ਅਸੀਂ ਫਿਰ ਇੱਕ ਲੇਜ਼ਰ ਧਰਤਾ ਗੱਡੀ 'ਚ, A I ਨਾਲ ਸੰਬੰਧਿਤ ਹੈ, ਲੇਟੈਸਟ ਟੈਕਨੋਲੋਜੀ ਹੈ। ਡਿੱਗੀ ਖੋਲ੍ਹ ਕੇ ਉਹਦੇ ਵਿੱਚ ਧਰ ਦੋ, ਉਹ ਉਹਨੂੰ ਥੱਲੇ ਲੇਜ਼ਰ ਉਹਦਾ ਥੱਲੇ ਮਾਰਦਾ ਉਹਦੇ ਲਾਈਟ ਜੀ, ਬਸ ਗੱਡੀ ਚਲਾਈ ਚਲੋ ਸੱਠ ਤੋਂ ਥੱਲੇ ਸਪੀਡ ਤੇ, ਉਹ ਆਪੀ ਸਾਰੇ ਟੋਇਆਂ ਨੂੰ ਗਿਣ ਕੇ ਰਿਕਾਰਡ ਕਰੀ ਜਾਂਦਾ ਹੈ। ਤੇ ਜਿਹੜਾ ਉਹਦੇ ਵਾਲਾ ਡਾਟਾ ਆਇਆ, ਚਾਰ ਪੰਜ ਸੌ ਕਿਲੋਮੀਟਰ ਤਾਂ ਸੜਕਾਂ ਹੀ ਨਹੀਂ ਹੈਗੀਆਂ ਉਹ ਜਿਹੜੀਆਂ ਊਈਂ ਲਿਖ ਕੇ ਪਾ ਗਏ, ਸੜਕਾਂ ਹੀ ਹੈ ਨਹੀਂ ਧਰਤੀ ਤੇ ਉਹ। ਜਿਵੇਂ ਇੱਥੋਂ ਪਿੰਡ ਤੋਂ ਕੋਈ ਸੜਕ ਜਾਂਦੀ ਹੈ ਪੌਣੇ ਚਾਰ ਕਿਲੋਮੀਟਰ, ਚਾਰ ਲਿਖ ਦੋ, ਕਿਹਨੇ ਪੁੱਛਣਾ? ਜਿਹੜਾ ਉਹ ਪ- ਵਿਚਾਲਲਾ ਹਿੱਸਾ ਹੈ, ਉਹਦੇ ਵੀ ਰਿਪੇਅਰ ਦੇ ਪੈਸੇ ਮਿਲਣਗੇ। ਸਾਢੇ ਪੰਜ ਜਾਂ ਛੇ ਲਿਖ ਦੋ, ਕੌਣ ਮਿਲਣ ਆਉਂਦਾ ਉੱਥੇ? ਉਹ ਪ੍ਰੋਪਰ ਦਿੰਦਾ ਜੀ। ਤਿੰਨ ਸੌ ਤਿਰਾਸੀ ਕਰੋੜ ਤਰਵੰਜਾ ਲੱਖ ਰੁਪਈਆ ਬਚ ਗਿਆ ਵੀਰੋ, ਤੁਹਾਡਾ ਪੈਸਾ ਬਚਾਇਆ, ਇੱਕ ਇੱਕ ਰੁਪਈਆ ਤੁਹਾਡਾ ਪੈਸਾ ਬਚਾਇਆ ਅਸੀਂ। ਨਹੀਂ ਤਾਂ ਅਸੀਂ ਵੀ ਕਹਿੰਦੇ ਚੱਲ ਠੀਕ ਆ, ਸੌ ਇਧਰੋਂ ਲੈ ਲਓ, ਇਧਰੋਂ ਲੈ ਲਓ, ਚੱਕੋ। ਇਹ ਹੁੰਦੇ ਇਹ ਹੁੰਦੇ ਤਾਂ ਹੁਣ ਨੂੰ ਲੈ ਜਾਂਦੇ। ਪਬਲਿਕ ਦਾ ਪੈਸਾ ਬਚਾਉਣਾ ਹੈ ਔਰ ਪਬਲਿਕ ਤੇ ਲਾਉਣਾ ਹੈ, ਦੁੱਗਣਾ ਤਿੱਗਣਾ ਕਰਕੇ ਲਾਉਣਾ। ਆ ਹੜ੍ਹ ਆਏ ਨੇ, ਬੜਾ ਸੰਕਟ ਆਇਆ ਤੇ ਪੰਜਾਬ ਤੇ। ਜਿੱਥੋਂ ਮਰਜ਼ੀ ਅਸੀਂ ਕਰੀਏ, ਯਾਰਾਂ ਦੋਸਤਾਂ ਨੂੰ ਵੀ, ਬਾਲੀਵੁੱਡ ਵਾਲਿਆਂ ਨੂੰ ਵੀ, ਕਲਾਕਾਰਾਂ ਨੂੰ ਵੀ, ਜਿੰਨੀਆਂ ਐਨਜੀਓਜ਼ ਨੇ, ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਥੇ ਤੱਕ ਕਿ ਆਓ ਯਾਰ ਇਕੱਠੇ ਹੋ ਕੇ ਇਹ ਸੰਕਟ ਜਿਹੜਾ ਪੰਜਾਬ ਤੇ ਆ ਗਿਆ, ਇਹ ਚੋਂ ਬਾਹਰ ਕੱਢੀਏ। ਬੱਤੀ ਸੌ ਸਰਕਾਰੀ ਸਕੂਲ ਰੁੜ੍ਹ ਗਏ, ਉੱਨੀ ਕਾਲਜ ਮਲਬੇ ਦਾ ਢੇਰ ਬਣ ਗਏ, ਪੱਚੀ ਸੌ ਛੋਟੇ ਪੁਲ ਤੇ ਪੁਲੀਆਂ ਰੁੜ੍ਹ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ, ਪੰਜ ਲੱਖ ਬੰਦਾ ਬੇਘਰ ਹੋ ਗਿਆ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ, ਪਸ਼ੂਆਂ ਦਾ ਹਜੇ ਅੰਦਾਜ਼ਾ ਲਾ ਰਹੇ ਹਾਂ। ਵੀ ਉਹ ਇੰਨਾ ਕਦੇ ਪੰਜਾਬ ਤੇ ਸੰਕਟ ਆਇਆ ਨਹੀਂ ਸੀ, ਪਰ ਪੰਜਾਬੀ ਆਂ, ਡਿੱਗਦੇ ਆਂ ਫਿਰ ਉੱਠ ਖੜਦੇ ਆਂ।